ਕੈਨੇਡਾ ਤੋਂ ਇੱਕ ਵਾਰ ਫਿਰ ਦੁਖਦਾਇਕ ਖਬਰ ਸਾਹਮਣੇ ਆਈ ਹੈ। ਬਰੈਂਪਟਨ ਦੇ ਕਰਨਦੀਪ ਸਿੰਘ ਨੇ ਦੱਸਿਆ ਕਿ ਹਰਿਆਣਾ ਨਾਲ ਸੰਬੰਧਿਤ ਉਸ ਦਾ ਕਜ਼ਨ ਰੂਪ ਸਿੰਘ ਅਚਨਚੇਤ ਸਦੀਵੀ ਵਿਛੋੜਾ ਦੇ ਗਿਆ। ਭਾਰਤ ਦੇ ਹਰਿਆਣਾ ਦੇ ਸਿਰਸਾ ਦੇ ਰਹਿਣ ਵਾਲੇ ਨੌਜਵਾਨ ਰੂਪ ਸਿੰਘ ਦਾ ਕੈਨੇਡਾ ਵਿੱਚ ਦੁਖਦਾਈ ਤੌਰ ਤੇ ਦੇਹਾਂਤ ਹੋ ਗਿਆ। ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਹੋਣ ਕਾਰਨ ਉਸ ਦੀ ਬੇਵਕਤੀ ਮੌਤ ਨੇ ਉਸ ਦੇ ਪਰਿਵਾਰ ਅਤੇ ਦੋਸਤਾਂ ਨੂੰ ਡੂੰਘੇ ਦੁੱਖ ਵਿੱਚ ਛੱਡ ਦਿੱਤਾ ਹੈ। ਰੂਪਕ ਦੇ ਚਚੇਰੇ ਭਰਾ ਕਰਨਦੀਪ ਸਿੰਘ ਨੇ ਭਾਈਚਾਰੇ ਨੂੰ ਸਹਿਯੋਗ ਕਰਨ ਦੀ ਅਪੀਲ ਕੀਤੀ। ਕਰਨਦੀਪ ਸਿੰਘ ਮੁਤਾਬਕ ਰੂਪ ਸਿੰਘ ਦੇ ਮਾਪੇ ਆਖਰੀ ਵਾਰ ਆਪਣੇ ਪੁੱਤ ਦਾ ਚਿਹਰਾ ਦੇਖਣਾ ਚਾਹੁੰਦੇ ਨੇ, ਜਿਸ ਦੇ ਮੱਦੇਨਜ਼ਰ ਉਸ ਦੀ ਦੇਹ ਭਾਰਤ ਭੇਜਣ ਲਈ ਗੋ ਫੰਡਮੀ ਪੇਜ ਸਥਾਪਿਤ ਕੀਤਾ ਗਿਆ ਹੈ। ਇਸ ਸੰਬੰਧੀ ਬੇਨਤੀ ਇੰਸਟਾਗ੍ਰਾਮ ਅਤੇ ਟਿਕਟੌਕ ਤੇ ਵੀ ਸਾਂਝੀ ਕੀਤੀ ਗਈ ਹੈ। ਇਸ ਅਪੀਲ ਤੇ ਭਾਈਚਾਰੇ ਨੇ ਸਮਰਥਨ ਦਿਖਾਇਆ। ਪਰਿਵਾਰ ਨੂੰ ਉਮੀਦ ਹੈ ਕਿ ਸਮੂਹਕ ਸਹਾਇਤਾ ਨਾਲ ਉਹ ਰੂਪਕ ਨੂੰ ਘਰ ਲਿਆਉਣ ਅਤੇ ਉਸ ਦੀ ਯਾਦ ਨੂੰ ਸਨਮਾਨਿਤ ਕਰਨ ਲਈ ਜ਼ਰੂਰੀ ਸੰਸਕਾਰ ਕਰਨ ਦੇ ਯੋਗ ਹੋਣਗੇ। ਟਿਕਟੌਕ ਤੇ ਇੱਕ ਵੀਡੀਓ ਦਰਸਾਉਂਦਾ ਹੈ ਕਿ ਰੂਪਕ, ਜੋ 2022 ਵਿੱਚ ਪੜ੍ਹਾਈ ਕਰਨ ਆਇਆ ਸੀ, ਉਹ ਆਪਣੇ ਗੈਰੇਜ ਤੋਂ ਫੋਨ ਤੇ ਆਪਣੇ ਮਾਪਿਆਂ ਨਾਲ ਗੱਲ ਕਰਦੇ ਸਮੇਂ ਕਥਿਤ ਤੌਰ ਤੇ ਕਾਰਬਨ ਮੋਨੋਆਕਸਾਈਡ ਜ਼ਹਿਰ ਦਾ ਸ਼ਿਕਾਰ ਹੋ ਗਿਆ। ਗੱਲ ਕਰਦੇ ਸਮੇਂ ਉਸਨੇ ਬਾਹਰੀ ਠੰਡ ਤੋਂ ਬਚਣ ਅਤੇ ਗਰਮ ਰਹਿਣ ਲਈ ਆਪਣੀ ਕਾਰ ਚਾਲੂ ਕੀਤੀ ਸੀ। ਦੁਖਦਾਈ ਤੌਰ ਤੇ ਮੰਨਿਆ ਜਾਂਦਾ ਹੈ ਕਿ ਬੰਦ ਜਗ੍ਹਾ ਨੇ ਜ਼ਹਿਰੀਲੇ ਧੂਏ ਨੂੰ ਇਕੱਠਾ ਹੋਣ ਦਿੱਤਾ, ਜਿਸ ਦੇ ਨਤੀਜੇ ਘਾਤਕ ਨਿਕਲੇ। ਇਹ ਦੁਖਦਾਈ ਘਟਨਾ ਕਾਰਬਨ ਮੋਨੋਆਕਸਾਈਡ ਜ਼ਹਿਰ ਦੇ ਖਤਰਿਆਂ ਦੀ ਇੱਕ ਸਪਸ਼ਟ ਯਾਦ ਦਿਵਾਉਂਦਾ ਹੈ, ਜਿਸ ਨੇ ਕੈਨੇਡਾ ਵਿੱਚ ਹੋਰ ਭਾਰਤੀ ਅੰਤਰਰਾਸ਼ਟਰੀ ਸਟੂਡੈਂਟਸ ਦੀ ਜਾਨ ਲੈ ਲਈ। 2023 ਵਿੱਚ ਇੱਕ ਇਸੇ ਤਰੀਕੇ ਦੇ ਮਾਮਲੇ ਵਿੱਚ ਓਂਟਾਰੀਓ ਵਿੱਚ ਇੱਕ 25 ਸਾਲਾ ਭਾਰਤੀ ਸਟੂਡੈਂਟਸ ਨੇ ਇੱਕ ਗੈਰੇਜ ਵਿੱਚ ਇੱਕ ਕਾਰ ਚੱਲਣ ਤੋਂ ਬਾਅਦ ਆਪਣੀ ਜਾਨ ਗਵਾ ਦਿੱਤੀ। ਉਦੋਂ ਦੇ ਅਧਿਕਾਰੀਆਂ ਨੇ ਕਾਰਬਨ ਮੋਨੋਆਕਸਾਈਡ ਡਿਟੈਕਟਰਾਂ ਦੀ ਮਹੱਤਤਾ ਤੇ ਜ਼ੋਰ ਦਿੱਤਾ। ਭਾਰਤੀ ਵਿਦੇਸ਼ ਮੰਤਰਾਲੇ ਅਨੁਸਾਰ ਪਿਛਲੇ 5 ਸਾਲਾਂ ਵਿੱਚ ਕੈਨੇਡਾ ਵਿੱਚ ਵੱਖ-ਵੱਖ ਕਾਰਨਾਂ ਕਰਕੇ 172 ਤੋਂ ਵੱਧ ਭਾਰਤੀ ਸਟੂਡੈਂਟਸ ਦੀ ਮੌਤ ਹੋ ਗਈ। ਅੰਕੜੇ ਦਰਸਾਉਂਦੇ ਨੇ ਕਿ 2019 ਅਤੇ ਜੁਲਾਈ 2024 ਵਿਚਕਾਰ ਕੈਨੇਡਾ ਵਿੱਚ ਦੁਨੀਆ ਭਰ ਵਿੱਚ ਭਾਰਤੀ ਸਟੂਡੈਂਟਸ ਦੀ ਮੌਤ ਦੀ ਸਭ ਤੋਂ ਵੱਧ ਗਿਣਤੀ ਦਰਜ ਕੀਤੀ ਗਈ।